ਮੇਰਾ ਨਾਮ ਹਰਮਨ ਆ। ਅੱਜ ਮੇਰੇ ਵਿਆਹ ਨੂੰ 5 ਸਾਲ ਹੋ ਚੁੱਕੇ ਨੇ। ਮੇਰਾ ਪਤੀ ਜਸ਼ਨ ਇੱਕ ਬਹੁਤ ਹੀ ਸੁਲਝਿਆ ਹੋਇਆ ਤੇ ਪਿਆਰ ਕਰਨ ਵਾਲਾ ਇਨਸਾਨ ਆ। ਸਾਡੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ, ਪਰ ਕਹਿੰਦੇ ਨੇ ਕਿ ਇਨਸਾਨ ਦਾ ਬੀਤਿਆ ਹੋਇਆ ਕੱਲ੍ਹ ਕਦੇ ਨਾ ਕਦੇ ਉਹਦਾ ਪਿੱਛਾ ਜ਼ਰੂਰ ਕਰਦਾ ਆ। ਮੇਰੇ ਨਾਲ ਵੀ ਕੁਝ ਅਜਿਹਾ ਹੀ ਹੋਇਆ। ਮੇਰੇ ਵਿਆਹ ਤੋਂ ਪਹਿਲਾਂ ਮੇਰੀ ਜ਼ਿੰਦਗੀ ਵਿੱਚ ਰੌਕੀ ਸੀ। ਰੌਕੀ ਮੇਰਾ ਪਹਿਲਾ ਪਿਆਰ ਸੀ, ਉਹ ਪਿਆਰ ਜਿਹਨੂੰ ਮੈਂ ਕਦੇ ਭੁਲਾ ਨਹੀਂ ਸਕੀ, ਪਰ ਹਾਲਾਤਾਂ ਕਾਰਨ ਅਸੀਂ ਵਿਛੜ ਗਏ ਸੀ। ਮੈਂ ਸੋਚਿਆ ਸੀ ਕਿ ਸ਼ਾਇਦ ਹੁਣ ਅਸੀਂ ਕਦੇ ਨਹੀਂ ਮਿਲਾਂਗੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸ ਦਿਨ ਮੇਰੇ ਸਹੁਰੇ ਘਰ ਬਹੁਤ ਚਹਿਲ-ਪਹਿਲ ਸੀ। ਜਸ਼ਨ ਦੇ ਮਾਮੇ ਦੀ ਕੁੜੀ ਦਾ ਵਿਆਹ ਸੀ ਤੇ ਸਾਰੇ ਰਿਸ਼ਤੇਦਾਰ ਸਾਡੇ ਘਰ ਇਕੱਠੇ ਹੋ ਰਹੇ ਸੀ, ਕਿਉਂਕਿ ਸਾਡਾ ਘਰ ਸ਼ਹਿਰ ਦੇ ਵਿੱਚ ਸੀ। ਮੈਂ ਰਸੋਈ 'ਚ ਸਭ ਲਈ ਚਾਹ ਪਾਣੀ ਤਿਆਰ ਕਰ ਰਹੀ ਸੀ। ਅਚਾਨਕ ਜਸ਼ਨ ਰਸੋਈ 'ਚ ਆਇਆ ਤੇ ਬੜਾ ਖੁਸ਼ ਹੋ ਕੇ ਕਹਿਣ ਲੱਗਾ, ਹਰਮਨ, ਤੈਨੂੰ ਪਤਾ ਅੱਜ ਕੌਣ ਆ ਰਿਹਾ ਆ? ਮੇਰਾ ਬਹੁਤ ਖਾਸ ਦੋਸਤ ਤੇ ਦੂਰ ਦਾ ਰਿਸ਼ਤੇਦਾਰ ਰੌਕੀ, ਉਹ ਕੈਨੇਡਾ ਤੋਂ ਵਾਪਸ ਆਇਆ ਆ। ਰੌਕੀ ਦਾ ਨਾਮ ਸੁਣਦਿਆਂ ਹੀ ਮੇਰੇ ਹੱਥੋਂ ਚਾਹ ਦੀ ਕੇਤਲੀ ਛੁੱਟਦੇ-ਛੁੱਟਦੇ ਬਚੀ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਂ ਮਨ ਹੀ ਮਨ 'ਚ ਸੋਚ ਰਹੀ ਸੀ ਕਿ ਇਹ ਉਹੀ ਰੌਕੀ ਆ? ਜਸ਼ਨ ਨੇ ਮੇਰੀ ਘਬਰਾਹਟ ਨਹੀਂ ਦੇਖੀ ਤੇ ਬਾਹਰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਗੱਡੀ ਰੁਕਣ ਦੀ ਆਵਾਜ਼ ਆਈ। ਮੈਂ ਰਸੋਈ ਦੀ ਬਾਰੀ ਤੋਂ ਬਾਹਰ ਦੇਖਿਆ ਤੇ ਉਹੀ ਕੱਦ-ਕਾਠ, ਉਹੀ ਚਿਹਰਾ, ਬਸ ਹੁਣ ਉਹ ਪਹਿਲਾਂ ਨਾਲੋਂ ਜ਼ਿਆਦਾ ਵੱਖਰਾ ਲੱਗ ਰਿਹਾ ਸੀ। ਉਹ ਰੌਕੀ ਹੀ ਸੀ। ਜਦੋਂ ਰੌਕੀ ਅੰਦਰ ਆਇਆ ਤਾਂ ਜਸ਼ਨ ਨੇ ਮੈਨੂੰ ਆਵਾਜ਼ ਮਾਰੀ ਕਿ ਹਰਮਨ, ਬਾਹਰ ਆਓ, ਰੌਕੀ ਨਾਲ ਮਿਲੋ। ਮੈਂ ਆਪਣੀ ਚੁੰਨੀ ਨੂੰ ਸੰਭਾਲਦੇ ਹੋਏ ਤੇ ਆਪਣੇ ਚਿਹਰੇ 'ਤੇ ਇੱਕ ਨਕਲੀ ਸਮਾਈਲ ਨਾਲ ਬਾਹਰ ਆਈ। ਰੌਕੀ ਦੀ ਨਜ਼ਰ ਜਿਵੇਂ ਹੀ ਮੇਰੇ 'ਤੇ ਪਈ, ਉਹ ਵੀ ਸੁੰਨ ਹੋ ਗਿਆ। ਉਹਦੀਆਂ ਅੱਖਾਂ 'ਚ ਇੱਕ ਅਜੀਬ ਜਿਹੀ ਤੜਪ ਸੀ ਜੋ ਮੈਂ ਸਾਫ਼ ਦੇਖ ਸਕਦੀ ਸੀ। ਜਸ਼ਨ ਨੇ ਸਾਡੀ ਜਾਣ-ਪਛਾਣ ਕਰਵਾਈ ਕਿ ਰੌਕੀ, ਇਹ ਮੇਰੀ ਵਾਈਫ ਹਰਮਨ ਆ ਤੇ ਹਰਮਨ, ਇਹ ਮੇਰਾ ਭਰਾ ਰੌਕੀ। ਰੌਕੀ ਨੇ ਬਹੁਤ ਹੀ ਹੌਲੀ ਆਵਾਜ਼ 'ਚ ਕਿਹਾ, ਸਤਿ ਸ਼੍ਰੀ ਅਕਾਲ ਭਾਬੀ ਜੀ। ਭਾਬੀ ਸ਼ਬਦ ਮੇਰੇ ਕੰਨਾਂ 'ਚ ਕਿਸੇ ਤਿੱਖੇ ਚਾਕੂ ਵਾਂਗ ਲੱਗਿਆ। ਜਿਸ ਇਨਸਾਨ ਨੇ ਕਦੇ ਮੈਨੂੰ ਆਪਣੀ ਜ਼ਿੰਦਗੀ ਕਿਹਾ ਸੀ, ਅੱਜ ਉਹ ਮੈਨੂੰ ਭਾਬੀ ਕਹਿ ਕੇ ਬੁਲਾ ਰਿਹਾ ਸੀ। ਸਾਰਾ ਦਿਨ ਘਰ 'ਚ ਰਿਸ਼ਤੇਦਾਰਾਂ ਦੀ ਭੀੜ ਰਹੀ, ਪਰ ਮੇਰਾ ਧਿਆਨ ਸਿਰਫ ਰੌਕੀ ਵੱਲ ਸੀ। ਉਹ ਵੀ ਮੈਨੂੰ ਚੋਰੀ-ਛੁਪੇ ਦੇਖ ਰਿਹਾ ਸੀ। ਜਦੋਂ ਵੀ ਸਾਡੀਆਂ ਨਜ਼ਰਾਂ ਮਿਲਦੀਆਂ, ਅਸੀਂ ਦੋਵੇਂ ਨਜ਼ਰਾਂ ਚੁਰਾ ਲੈਂਦੇ। ਰਾਤ ਨੂੰ ਜਦੋਂ ਸਾਰੇ ਸੌਂ ਗਏ, ਮੈਂ ਪਾਣੀ ਪੀਣ ਲਈ ਰਸੋਈ 'ਚ ਗਈ। ਉੱਥੇ ਰੌਕੀ ਪਹਿਲਾਂ ਹੀ ਖੜ੍ਹਾ ਸੀ। ਹਨੇਰੇ 'ਚ ਉਹ ਮੇਰੇ ਬਹੁਤ ਨੇੜੇ ਆ ਗਿਆ। ਉਹਨੇ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਤੇ ਬੜੇ ਪਿਆਰ ਨਾਲ ਕਿਹਾ, ਹਰਮਨ, ਕੀ ਤੂੰ ਅਜੇ ਵੀ ਮੈਨੂੰ ਯਾਦ ਕਰਦੀ ਏਂ? ਮੈਂ ਆਪਣਾ ਹੱਥ ਛੁਡਵਾਇਆ ਤੇ ਕਿਹਾ, ਰੌਕੀ, ਹੁਣ ਮੈਂ ਕਿਸੇ ਦੀ ਵਾਈਫ ਹਾਂ ਤੇ ਇਹ ਸਭ ਗਲਤ ਆ। ਰੌਕੀ ਨੇ ਮੇਰੀਆਂ ਅੱਖਾਂ 'ਚ ਦੇਖਦਿਆਂ ਕਿਹਾ, ਰਿਸ਼ਤੇ ਬਦਲ ਗਏ ਨੇ ਹਰਮਨ, ਪਰ ਕੀ ਫੀਲਿੰਗਸ ਵੀ ਬਦਲ ਗਈਆਂ ਨੇ? ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੇਰੇ ਸਾਹਮਣੇ ਮੇਰਾ ਪੁਰਾਣਾ ਪਿਆਰ ਖੜ੍ਹਾ ਸੀ ਤੇ ਦੂਜੇ ਕਮਰੇ 'ਚ ਮੇਰਾ ਪਤੀ।
ਰੌਕੀ ਦੀਆਂ ਉਹਨਾਂ ਗੱਲਾਂ ਨੇ ਮੈਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ ਸੀ। ਮੈਂ ਬਿਨਾਂ ਕੁਝ ਬੋਲੇ ਤੇਜ਼ੀ ਨਾਲ ਆਪਣੇ ਕਮਰੇ ਵੱਲ ਭੱਜੀ। ਮੈਨੂੰ ਸਾਹ ਚੜ੍ਹਿਆ ਹੋਇਆ ਸੀ। ਜਸ਼ਨ ਗੂੜ੍ਹੀ ਨੀਂਦ 'ਚ ਸੁੱਤਾ ਪਿਆ ਸੀ, ਪਰ ਮੇਰੀਆਂ ਅੱਖਾਂ 'ਚੋਂ ਨੀਂਦ ਉੱਡ ਚੁੱਕੀ ਸੀ। ਮੈਂ ਬੈੱਡ 'ਤੇ ਲੰਮੇ ਪਈ ਸੋਚ ਰਹੀ ਸੀ ਕਿ ਰੌਕੀ ਨੇ ਇੰਨੀ ਹਿੰਮਤ ਕਿਵੇਂ ਕੀਤੀ? ਕੀ ਉਹ ਭੁੱਲ ਗਿਆ ਆ ਕਿ ਮੈਂ ਹੁਣ ਉਹਦੇ ਦੋਸਤ ਦੀ ਵਾਈਫ ਹਾਂ? ਪਰ ਦੂਜੇ ਪਾਸੇ ਮੇਰਾ ਮਨ ਮੈਨੂੰ ਇਹ ਵੀ ਯਾਦ ਕਰਵਾ ਰਿਹਾ ਸੀ ਕਿ ਜਦੋਂ ਰੌਕੀ ਮੇਰੇ ਨੇੜੇ ਆਇਆ ਸੀ ਤਾਂ ਮੇਰਾ ਦਿਲ ਵੀ ਉਸੇ ਤਰ੍ਹਾਂ ਧੜਕਿਆ ਸੀ ਜਿਵੇਂ ਕਾਲਜ ਦੇ ਦਿਨਾਂ 'ਚ ਧੜਕਦਾ ਸੀ। ਅਗਲੀ ਸਵੇਰ ਘਰ 'ਚ ਵਿਆਹ ਵਾਲੀ ਰੌਣਕ ਹੋਰ ਵੱਧ ਗਈ ਸੀ। ਹਲਵਾਈ ਲੱਗੇ ਹੋਏ ਸੀ ਤੇ ਰਿਸ਼ਤੇਦਾਰਾਂ ਦੀਆਂ ਗੱਲਾਂ ਦੇ ਪਟਾਕੇ ਪੈ ਰਹੇ ਸੀ। ਮੈਂ ਘਰ ਦੀ ਵੱਡੀ ਨੂੰਹ ਹੋਣ ਦੇ ਨਾਤੇ ਸਾਰਿਆਂ ਦੀ ਸੇਵਾ 'ਚ ਲੱਗੀ ਹੋਈ ਸੀ। ਅਚਾਨਕ ਮੇਰੀ ਸੱਸ ਨੇ ਆਵਾਜ਼ ਮਾਰੀ, "ਹਰਮਨ ਪੁੱਤ, ਰੌਕੀ ਬੇਟਾ ਕੱਲ੍ਹ ਦਾ ਆਇਆ ਆ, ਉਹਨੂੰ ਸ਼ਹਿਰ ਦੀ ਮਾਰਕੀਟ ਦਿਖਾ ਲਿਆ, ਉਹਨੇ ਕੁਝ ਸ਼ਾਪਿੰਗ ਕਰਨੀ ਆ। ਜਸ਼ਨ ਤਾਂ ਕੰਮ 'ਚ ਬਹੁਤ ਬਿਜ਼ੀ ਆ, ਤੂੰ ਉਹਦੇ ਨਾਲ ਚਲੀ ਜਾ।" ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਮਨ੍ਹਾ ਕਰਨਾ ਚਾਹੁੰਦੀ ਸੀ, ਪਰ ਸਾਰਿਆਂ ਦੇ ਸਾਹਮਣੇ ਕੋਈ ਬਹਾਨਾ ਨਹੀਂ ਸੁੱਝਿਆ। ਰੌਕੀ ਨੇ ਬੜੀ ਚਲਾਕੀ ਨਾਲ ਕਿਹਾ, "ਹਾਂ ਆਂਟੀ ਜੀ, ਜੇ ਭਾਬੀ ਜੀ ਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਇਹਨਾਂ ਨਾਲ ਚਲਾ ਜਾਂਦਾ ਆਂ।" ਜਸ਼ਨ ਨੇ ਵੀ ਹੱਸ ਕੇ ਕਹਿ ਦਿੱਤਾ, "ਹਾਂ ਹਰਮਨ, ਚਲੀ ਜਾ, ਤੈਨੂੰ ਵੀ ਥੋੜ੍ਹੀ ਤਾਜ਼ੀ ਹਵਾ ਮਿਲ ਜੂਗੀ।" ਅਸੀਂ ਦੋਵੇਂ ਗੱਡੀ 'ਚ ਸੀ। ਰੌਕੀ ਗੱਡੀ ਚਲਾ ਰਿਹਾ ਸੀ ਤੇ ਮੈਂ ਖਿੜਕੀ ਵਾਲੇ ਪਾਸੇ ਚੁੱਪਚਾਪ ਬਾਹਰ ਦੇਖ ਰਹੀ ਸੀ। ਗੱਡੀ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਸੀ, ਜਿਹਨੂੰ ਰੌਕੀ ਨੇ ਤੋੜਿਆ। ਕਹਿੰਦਾ, "ਹਰਮਨ, ਤੂੰ ਬਹੁਤ ਬਦਲ ਗਈ ਆਂ। ਪਹਿਲਾਂ ਤੂੰ ਕਿੰਨੀਆਂ ਗੱਲਾਂ ਕਰਦੀ ਸੀ, ਹੁਣ ਜਿਵੇਂ ਤੇਰੀ ਜ਼ੁਬਾਨ ਨੂੰ ਤਾਲਾ ਲੱਗ ਗਿਆ ਹੋਵੇ।" ਮੈਂ ਗੁੱਸੇ ਨਾਲ ਉਹਦੇ ਵੱਲ ਦੇਖਿਆ ਤੇ ਕਿਹਾ, "ਰੌਕੀ, ਗੱਲਾਂ ਉਹ ਕਰਦੇ ਨੇ ਜਿਨ੍ਹਾਂ ਦੇ ਰਿਸ਼ਤੇ ਵਿੱਚ ਕੋਈ ਮਰਿਆਦਾ ਨਾ ਹੋਵੇ। ਮੈਂ ਇੱਕ ਵਿਆਹੀ ਹੋਈ ਔਰਤ ਆਂ, ਪਲੀਜ਼ ਇਹ ਗੱਲ ਯਾਦ ਰੱਖ।" ਰੌਕੀ ਨੇ ਅਚਾਨਕ ਗੱਡੀ ਇੱਕ ਸੁੰਨਸਾਨ ਸੜਕ ਦੇ ਕਿਨਾਰੇ ਰੋਕ ਦਿੱਤੀ। ਮੈਂ ਘਬਰਾ ਗਈ ਤੇ ਪੁੱਛਿਆ ਕਿ ਤੂੰ ਗੱਡੀ ਕਿਉਂ ਰੋਕੀ? ਉਹਨੇ ਮੇਰੇ ਵੱਲ ਮੁੜ ਕੇ ਦੇਖਿਆ, ਉਹਦੀਆਂ ਅੱਖਾਂ ਲਾਲ ਸੀ ਤੇ ਕਹਿੰਦਾ, "ਮੈਂ ਕੈਨੇਡਾ ਸਿਰਫ਼ ਤੇਰੇ ਲਈ ਗਿਆ ਸੀ ਹਰਮਨ, ਤਾਂ ਜੋ ਮੈਂ ਬਹੁਤ ਸਾਰਾ ਪੈਸਾ ਕਮਾ ਸਕਾਂ ਤੇ ਤੇਰੇ ਪਾਪਾ ਦੇ ਸਾਹਮਣੇ ਖੜ੍ਹਾ ਹੋ ਸਕਾਂ। ਪਰ ਜਦੋਂ ਮੈਂ ਵਾਪਸ ਆਇਆ, ਤੂੰ ਕਿਸੇ ਹੋਰ ਦੀ ਹੋ ਚੁੱਕੀ ਸੀ। ਤੈਨੂੰ ਕੀ ਲੱਗਦਾ ਆ ਮੈਂ ਤੈਨੂੰ ਭੁੱਲ ਗਿਆ ਸੀ? ਮੈਂ ਅੱਜ ਵੀ ਉਸੇ ਰਾਤ ਬਾਰੇ ਸੋਚਦਾ ਆਂ ਜਦੋਂ ਅਸੀਂ ਆਖਰੀ ਵਾਰ ਮਿਲੇ ਸੀ।" ਉਹਨੇ ਮੇਰੇ ਹੱਥ ਨੂੰ ਫੜ ਲਿਆ। ਉਹਦੀ ਪਕੜ ਮਜ਼ਬੂਤ ਸੀ। ਮੇਰੇ ਅੰਦਰ ਇੱਕ ਡਰ ਸੀ, ਪਰ ਇੱਕ ਪਾਸੇ ਉਹ ਪੁਰਾਣੀ ਖਿੱਚ ਵੀ ਸੀ ਜੋ ਮੈਨੂੰ ਕਮਜ਼ੋਰ ਕਰ ਰਹੀ ਸੀ। ਉਹਨੇ ਬਹੁਤ ਹੀ ਨੀਵੀਂ ਆਵਾਜ਼ 'ਚ ਕਿਹਾ, "ਜਸ਼ਨ ਮੇਰਾ ਦੋਸਤ ਆ, ਪਰ ਉਹ ਤੈਨੂੰ ਉਹ ਪਿਆਰ ਨਹੀਂ ਦੇ ਸਕਦਾ ਜੋ ਮੈਂ ਦੇ ਸਕਦਾ ਆਂ। ਉਹ ਤਾਂ ਆਪਣੀਆਂ ਫਾਈਲਾਂ ਤੇ ਕੰਮ 'ਚ ਗੁਆਚਿਆ ਰਹਿੰਦਾ ਆ। ਕੀ ਤੂੰ ਅਸਲ 'ਚ ਖੁਸ਼ ਆਂ?" ਮੈਂ ਆਪਣਾ ਹੱਥ ਛੁਡਵਾਇਆ ਤੇ ਉਹਦੇ ਮੂੰਹ 'ਤੇ ਇੱਕ ਗੱਲ ਕਹੀ ਕਿ ਖੁਸ਼ੀ ਸਿਰਫ਼ ਰੋਮਾਂਸ 'ਚ ਨਹੀਂ ਹੁੰਦੀ ਰੌਕੀ, ਇੱਜ਼ਤ 'ਚ ਹੁੰਦੀ ਆ। ਜਸ਼ਨ ਮੇਰੀ ਇੱਜ਼ਤ ਕਰਦਾ ਆ। ਪਰ ਅੰਦਰੋਂ ਮੈਂ ਜਾਣਦੀ ਸੀ ਕਿ ਜਸ਼ਨ ਦੇ ਰੁਝੇਵਿਆਂ ਕਾਰਨ ਮੈਂ ਅਕਸਰ ਇਕੱਲਾਪਨ ਮਹਿਸੂਸ ਕਰਦੀ ਸੀ। ਰੌਕੀ ਨੇ ਮੇਰੀ ਕਮਜ਼ੋਰੀ ਫੜ ਲਈ ਸੀ। ਉਹਨੇ ਫਿਰ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ।
ਪਰ ਜਾਣ-ਬੁੱਝ ਕੇ ਮੇਰੇ ਹੱਥ 'ਤੇ ਆਪਣਾ ਹੱਥ ਰੱਖ ਦਿੱਤਾ। ਮੈਂ ਉਹਨੂੰ ਹਟਾਇਆ ਨਹੀਂ, ਬਸ ਚੁੱਪਚਾਪ ਬੈਠੀ ਰਹੀ। ਸ਼ਾਮ ਨੂੰ ਜਦੋਂ ਅਸੀਂ ਵਾਪਸ ਆਏ ਤਾਂ ਜਸ਼ਨ ਨੇ ਪੁੱਛਿਆ, "ਕਿਵੇਂ ਰਹੀ ਸ਼ਾਪਿੰਗ?" ਰੌਕੀ ਨੇ ਮੇਰੇ ਵੱਲ ਦੇਖ ਕੇ ਮੁਸਕਰਾਉਂਦੇ ਹੋਏ ਕਿਹਾ, "ਬਹੁਤ ਵਧੀਆ ਭਰਾ, ਭਾਬੀ ਜੀ ਦੀ ਪਸੰਦ ਬਹੁਤ ਘੈਂਟ ਆ।" ਉਹਦੇ 'ਪਸੰਦ' ਸ਼ਬਦ 'ਚ ਇੱਕ ਅਜਿਹਾ ਇਸ਼ਾਰਾ ਸੀ ਜੋ ਸਿਰਫ਼ ਮੈਂ ਸਮਝ ਸਕਦੀ ਸੀ। ਰਾਤ ਨੂੰ ਜਦੋਂ ਮੈਂ ਆਪਣੇ ਕਮਰੇ 'ਚ ਕੱਪੜੇ ਬਦਲ ਰਹੀ ਸੀ, ਮੈਨੂੰ ਲੱਗਾ ਕਿ ਖਿੜਕੀ ਦੇ ਬਾਹਰ ਕੋਈ ਹੈਗਾ ਆ। ਮੈਂ ਪਰਦਾ ਹਟਾਇਆ ਤਾਂ ਉੱਥੇ ਰੌਕੀ ਖੜ੍ਹਾ ਸੀ। ਉਹ ਮੈਨੂੰ ਹੀ ਦੇਖ ਰਿਹਾ ਸੀ। ਉਹਦੀਆਂ ਨਜ਼ਰਾਂ 'ਚ ਇੱਕ ਅਜੀਬ ਜਿਹੀ ਭੁੱਖ ਸੀ। ਮੈਂ ਡਰ ਕੇ ਪਰਦਾ ਸੁੱਟ ਦਿੱਤਾ ਤੇ ਦਿਲ 'ਤੇ ਹੱਥ ਰੱਖ ਲਿਆ। ਉਸ ਰਾਤ ਮੈਨੂੰ ਨੀਂਦ ਨਹੀਂ ਆਈ। ਖਿੜਕੀ ਦੇ ਬਾਹਰ ਰੌਕੀ ਦਾ ਉਹ ਚਿਹਰਾ ਮੇਰੇ ਦਿਮਾਗ 'ਚ ਘੁੰਮ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਇੰਨੀ ਦਲੇਰੀ ਕਿਵੇਂ ਕਰ ਰਿਹਾ ਆ। ਅਗਲੇ ਦਿਨ ਮਹਿੰਦੀ ਦੀ ਰਸਮ ਸੀ। ਪੂਰਾ ਘਰ ਗੀਤਾਂ ਤੇ ਹਾਸਿਆਂ ਨਾਲ ਗੂੰਜ ਰਿਹਾ ਸੀ। ਮੈਂ ਆਪਣੇ ਹੱਥਾਂ 'ਤੇ ਮਹਿੰਦੀ ਲਗਵਾ ਰਹੀ ਸੀ ਕਿ ਰੌਕੀ ਫਿਰ ਮੇਰੇ ਕੋਲ ਆ ਕੇ ਬੈਠ ਗਿਆ। ਉਹ ਸਾਰਿਆਂ ਦੇ ਸਾਹਮਣੇ ਬਹੁਤ ਹੀ ਸਲੀਕੇ ਨਾਲ ਗੱਲ ਕਰ ਰਿਹਾ ਸੀ, ਪਰ ਉਹਦੀਆਂ ਅੱਖਾਂ ਕੁਝ ਹੋਰ ਹੀ ਕਹਿ ਰਹੀਆਂ ਸੀ। ਮਹਿੰਦੀ ਵਾਲੀ ਕੁੜੀ ਨੇ ਪੁੱਛਿਆ, "ਭਾਬੀ ਜੀ, ਮਹਿੰਦੀ 'ਚ ਕਿਸ ਦਾ ਨਾਮ ਲਿਖਾਂ?" ਇਸ ਤੋਂ ਪਹਿਲਾਂ ਕਿ ਮੈਂ ਜਸ਼ਨ ਕਹਿੰਦੀ, ਰੌਕੀ ਬੋਲ ਪਿਆ ਕਿ ਨਾਮ ਅਜਿਹਾ ਲਿਖਿਓ ਜੋ ਦਿਲ 'ਤੇ ਛਪਿਆ ਹੋਵੇ, ਭਾਵੇਂ ਹੱਥਾਂ 'ਤੇ ਦਿਖਾਈ ਨਾ ਦੇਵੇ। ਸਾਰੀਆਂ ਹੱਸਣ ਲੱਗੀਆਂ। ਉਹਨਾਂ ਨੂੰ ਲੱਗਿਆ ਕਿ ਰੌਕੀ ਮਜ਼ਾਕ ਕਰ ਰਿਹਾ ਆ, ਪਰ ਮੇਰੇ ਮੱਥੇ 'ਤੇ ਪਸੀਨਾ ਆ ਗਿਆ। ਮੈਂ ਦੇਖਿਆ ਕਿ ਜਸ਼ਨ ਦੂਰ ਖੜ੍ਹਾ ਕਿਸੇ ਨਾਲ ਫ਼ੋਨ 'ਤੇ ਗੱਲ ਕਰ ਰਿਹਾ ਸੀ। ਉਹ ਆਪਣੀ ਹੀ ਦੁਨੀਆ 'ਚ ਮਸਤ ਸੀ। ਉਹਦਾ ਇਹੀ ਭੋਲਾਪਣ ਮੈਨੂੰ ਅੰਦਰੋਂ-ਅੰਦਰੀ ਵੱਢ ਰਿਹਾ ਸੀ। ਸ਼ਾਮ ਨੂੰ ਜਦੋਂ ਸਾਰੇ ਨੱਚਣ-ਗਾਉਣ 'ਚ ਬਿਜ਼ੀ ਸੀ, ਮੈਂ ਥੋੜ੍ਹੀ ਦੇਰ ਆਰਾਮ ਕਰਨ ਲਈ ਉੱਪਰ ਵਾਲੇ ਕਮਰੇ 'ਚ ਗਈ। ਮੈਂ ਹਾਲੇ ਦਰਵਾਜ਼ਾ ਬੰਦ ਕਰਨ ਹੀ ਵਾਲੀ ਸੀ ਕਿ ਰੌਕੀ ਅੰਦਰ ਆ ਗਿਆ। ਉਹਨੇ ਬਹੁਤ ਫੁਰਤੀ ਨਾਲ ਅੰਦਰੋਂ ਕੁੰਡੀ ਲਾ ਦਿੱਤੀ। ਮੇਰਾ ਦਿਲ ਜ਼ੋਰ ਨਾਲ ਧੜਕਿਆ। ਮੈਂ ਗੁੱਸੇ 'ਚ ਚੀਕ ਕੇ ਕਿਹਾ, "ਰੌਕੀ, ਇਹ ਕੀ ਬਦਤਮੀਜ਼ੀ ਆ? ਬਾਹਰ ਨਿਕਲੋ!" ਰੌਕੀ ਨੇ ਸ਼ਾਂਤੀ ਨਾਲ ਮੇਰੇ ਵੱਲ ਕਦਮ ਵਧਾਏ ਤੇ ਕਹਿੰਦਾ, "ਹਰਮਨ, ਤੈਨੂੰ ਯਾਦ ਆ ਉਹ ਮਹਿੰਦੀ ਜੋ ਤੂੰ ਕਾਲਜ 'ਚ ਮੇਰੇ ਨਾਮ ਦੀ ਲਗਾਈ ਸੀ? ਅੱਜ ਤੇਰੇ ਹੱਥਾਂ 'ਤੇ ਜਸ਼ਨ ਦਾ ਨਾਮ ਆ, ਪਰ ਤੇਰੇ ਸਾਹਾਂ 'ਚ ਅੱਜ ਵੀ ਮੇਰੀ ਖੁਸ਼ਬੂ ਆ।" ਉਹਨੇ ਮੇਰੇ ਚਿਹਰੇ ਦੇ ਕੋਲ ਆਪਣਾ ਹੱਥ ਲਿਆਂਦਾ। ਮੈਂ ਪਿੱਛੇ ਹਟ ਗਈ ਤੇ ਕੰਧ ਨਾਲ ਜਾ ਲੱਗੀ। ਉਹਨੇ ਆਪਣੇ ਦੋਵੇਂ ਹੱਥ ਕੰਧ 'ਤੇ ਰੱਖ ਕੇ ਮੈਨੂੰ ਘੇਰ ਲਿਆ ਤੇ ਕਹਿੰਦਾ, "ਤੈਨੂੰ ਪਤਾ ਆ ਕਿ ਜਸ਼ਨ ਤੈਨੂੰ ਕਦੇ ਵੀ ਉਹ ਸੁੱਖ ਨਹੀਂ ਦੇ ਸਕਿਆ ਜਿਹਦੀ ਤੂੰ ਹੱਕਦਾਰ ਆਂ। ਉਹ ਰਾਤਾਂ ਨੂੰ ਕੰਮ ਕਰਦਾ ਆ ਤੇ ਤੂੰ ਇੱਥੇ ਇਕੱਲੀ ਤੜਫਦੀ ਆਂ। ਮੈਂ ਤੇਰੀਆਂ ਅੱਖਾਂ 'ਚੋਂ ਭੁੱਖ ਦੇਖ ਸਕਦਾ ਆਂ, ਹਰਮਨ।" ਉਹਦੀ ਆਵਾਜ਼ ਬਹੁਤ ਭਾਰੀ ਤੇ ਨਸ਼ੀਲੀ ਸੀ। ਮੈਂ ਉਹਨੂੰ ਧੱਕਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਪਕੜ ਬਹੁਤ ਮਜ਼ਬੂਤ ਸੀ। ਉਹਨੇ ਮੇਰੇ ਕੰਨ ਦੇ ਕੋਲ ਹੌਲੀ ਜਿਹੀ ਕਿਹਾ, "ਜੇ ਤੂੰ ਇੱਕ ਵਾਰ ਹਾਂ ਕਰ ਦੇਵੇਂ ਤਾਂ ਅਸੀਂ ਫਿਰ ਤੋਂ ਉਹੀ ਦੁਨੀਆ ਵਸਾ ਸਕਦੇ ਹਾਂ। ਜਸ਼ਨ ਨੂੰ ਕੁਝ ਪਤਾ ਨਹੀਂ ਲੱਗੇਗਾ।"
ਉਸ ਪਲ ਮੇਰੇ ਮਨ 'ਚ ਇੱਕ ਅਜੀਬ ਜਿਹੀ ਲੜਾਈ ਚੱਲ ਰਹੀ ਸੀ। ਇੱਕ ਪਾਸੇ ਮੇਰੇ ਪਤੀ ਦੀ ਇੱਜ਼ਤ ਸੀ ਤੇ ਦੂਜੇ ਪਾਸੇ ਉਹ ਇਨਸਾਨ ਜਿਹਨੇ ਮੈਨੂੰ ਪਿਆਰ ਕਰਨਾ ਸਿਖਾਇਆ ਸੀ। ਰੌਕੀ ਨੇ ਮੇਰੀ ਚੁੰਨੀ ਦੇ ਪੱਲੇ ਨੂੰ ਛੂਹਿਆ। ਮੈਨੂੰ ਮਹਿਸੂਸ ਹੋਇਆ ਕਿ ਮੈਂ ਕਮਜ਼ੋਰ ਪੈ ਰਹੀ ਹਾਂ। ਅਚਾਨਕ ਬਾਹਰੋਂ ਕਿਸੇ ਦੇ ਆਉਣ ਦੀ ਆਵਾਜ਼ ਆਈ। ਕੋਈ ਦਰਵਾਜ਼ਾ ਖੜਕਾ ਰਿਹਾ ਸੀ। "ਹਰਮਨ, ਤੂੰ ਅੰਦਰ ਆ?" ਉਹ ਜਸ਼ਨ ਦੀ ਆਵਾਜ਼ ਸੀ। ਰੌਕੀ ਦੇ ਚਿਹਰੇ 'ਤੇ ਇੱਕ ਚਲਾਕੀ ਵਾਲੀ ਸਮਾਈਲ ਆਈ। ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਸਗੋਂ ਮੇਰੇ ਹੋਰ ਨੇੜੇ ਹੋ ਗਿਆ। ਮੈਂ ਡਰ ਗਈ ਕਿ ਜੇ ਜਸ਼ਨ ਨੇ ਸਾਨੂੰ ਇਸ ਹਾਲਤ 'ਚ ਦੇਖ ਲਿਆ ਤਾਂ ਕੀ ਹੋਊਗਾ। ਮੈਂ ਰੌਕੀ ਦੇ ਅੱਗੇ ਹੱਥ ਜੋੜੇ ਕਿ ਪਲੀਜ਼ ਰੌਕੀ, ਚਲੇ ਜਾਓ, ਮੇਰੀ ਜ਼ਿੰਦਗੀ ਬਰਬਾਦ ਨਾ ਕਰੋ। ਰੌਕੀ ਨੇ ਹੌਲੀ ਜਿਹੀ ਕੁੰਡੀ ਖੋਲ੍ਹ ਦਿੱਤੀ ਤੇ ਖੁਦ ਅਲਮਾਰੀ ਦੇ ਪਿੱਛੇ ਲੁਕ ਗਿਆ। ਮੈਂ ਦਰਵਾਜ਼ਾ ਖੋਲ੍ਹਿਆ, ਬਾਹਰ ਜਸ਼ਨ ਖੜ੍ਹਾ ਸੀ ਤੇ ਕਹਿੰਦਾ, "ਤੂੰ ਇੰਨਾ ਟਾਈਮ ਲਾ ਦਿੱਤਾ।" ਜਸ਼ਨ ਨੇ ਸ਼ੱਕੀ ਨਜ਼ਰਾਂ ਨਾਲ ਕਮਰੇ ਦੇ ਅੰਦਰ ਦੇਖਿਆ। ਮੇਰੇ ਹੱਥ ਕੰਬ ਰਹੇ ਸੀ। ਮੈਂ ਕਿਹਾ, "ਉਹ, ਮੈਂ ਕੱਪੜੇ ਠੀਕ ਕਰ ਰਹੀ ਸੀ।" ਜਸ਼ਨ ਅੰਦਰ ਆਇਆ ਤੇ ਕਮਰੇ ਦੇ ਚਾਰੇ ਪਾਸੇ ਦੇਖਣ ਲੱਗਾ। ਮੇਰੀ ਜਾਨ ਨਿਕਲ ਰਹੀ ਸੀ ਕਿ ਕਿਤੇ ਰੌਕੀ ਫੜਿਆ ਨਾ ਜਾਵੇ। ਅਚਾਨਕ ਜਸ਼ਨ ਦੀ ਨਜ਼ਰ ਜ਼ਮੀਨ 'ਤੇ ਪਈ। ਉੱਥੇ ਰੌਕੀ ਦਾ ਇੱਕ ਰੁਮਾਲ ਡਿੱਗਿਆ ਹੋਇਆ ਸੀ। ਜਸ਼ਨ ਦੀਆਂ ਨਜ਼ਰਾਂ ਉਸ ਰੁਮਾਲ 'ਤੇ ਟਿਕੀਆਂ ਹੋਈਆਂ ਸੀ। ਮੇਰਾ ਦਿਲ ਜਿਵੇਂ ਧੜਕਣਾ ਬੰਦ ਕਰ ਗਿਆ ਹੋਵੇ। ਮੈਂ ਆਪਣੀਆਂ ਉਂਗਲਾਂ ਨੂੰ ਮਰੋੜ ਰਹੀ ਸੀ। ਜਸ਼ਨ ਨੇ ਝੁੱਕ ਕੇ ਉਹ ਰੁਮਾਲ ਕੱਢਿਆ। ਉਹ ਰੌਕੀ ਦਾ ਮਹਿੰਗਾ ਰੇਸ਼ਮੀ ਰੁਮਾਲ ਸੀ, ਜਿਸ 'ਤੇ ਉਹਦੇ ਨਾਮ ਦਾ ਪਹਿਲਾ ਅੱਖਰ ਆਰ ਕਢਾਈ ਨਾਲ ਲਿਖਿਆ ਹੋਇਆ ਸੀ। ਜਸ਼ਨ ਨੇ ਰੁਮਾਲ ਨੂੰ ਗੌਰ ਨਾਲ ਦੇਖਿਆ ਤੇ ਫਿਰ ਮੇਰੇ ਵੱਲ ਦੇਖ ਕੇ ਪੁੱਛਿਆ, "ਹਰਮਨ, ਇਹ ਰੌਕੀ ਦਾ ਰੁਮਾਲ ਇੱਥੇ ਕੀ ਕਰ ਰਿਹਾ ਆ?" ਮੇਰੀ ਜ਼ਬਾਨ ਤਾਲੂ ਨਾਲ ਚਿਪਕ ਗਈ। ਮੈਂ ਬੜੀ ਮੁਸ਼ਕਲ ਨਾਲ ਝੂਠ ਬੋਲਿਆ, "ਉਹ, ਸ਼ਾਇਦ ਮੰਮੀ ਜੀ ਨੇ ਰੌਕੀ ਦੇ ਕੱਪੜੇ ਪ੍ਰੈਸ ਕਰਨ ਲਈ ਮੈਨੂੰ ਦਿੱਤੇ ਹੋਣੇ, ਤਾਂ ਹੀ ਰਹਿ ਗਿਆ ਹੋਣਾ।" ਜਸ਼ਨ ਕੁਝ ਦੇਰ ਚੁੱਪ ਰਿਹਾ। ਉਹਦੇ ਚਿਹਰੇ ਦੇ ਹਾਵ-ਭਾਵ ਪੜ੍ਹਨਾ ਮੁਸ਼ਕਲ ਸੀ। ਫਿਰ ਉਹਨੇ ਰੁਮਾਲ ਟੇਬਲ 'ਤੇ ਰੱਖ ਦਿੱਤਾ ਤੇ ਕਿਹਾ, "ਠੀਕ ਹੈ, ਜਲਦੀ ਨੀਚੇ ਆ, ਸਾਰੇ ਤੇਰਾ ਵੇਟ ਕਰ ਰਹੇ ਨੇ।" ਜਿਵੇਂ ਹੀ ਜਸ਼ਨ ਕਮਰੇ 'ਚੋਂ ਬਾਹਰ ਗਿਆ, ਮੈਂ ਸੁੱਖ ਦਾ ਸਾਹ ਲਿਆ। ਰੌਕੀ ਅਲਮਾਰੀ ਦੇ ਪਿੱਛੋਂ ਬਾਹਰ ਨਿਕਲਿਆ। ਉਹਦੇ ਚਿਹਰੇ 'ਤੇ ਡਰ ਦੀ ਜਗ੍ਹਾ ਇੱਕ ਬੇਸ਼ਰਮ ਮੁਸਕਰਾਹਟ ਸੀ। ਉਹ ਕਹਿੰਦਾ, "ਦੇਖਿਆ ਹਰਮਨ, ਤੇਰਾ ਪਤੀ ਕਿੰਨਾ ਭੋਲਾ ਆ। ਉਹ ਤੇਰੇ 'ਤੇ ਅੰਨ੍ਹਾ ਵਿਸ਼ਵਾਸ ਕਰਦਾ ਆ, ਪਰ ਤੈਨੂੰ ਪਤਾ ਆ ਕਿ ਇਸ ਵਿਸ਼ਵਾਸ ਦੇ ਪਿੱਛੇ ਕਿੰਨਾ ਵੱਡਾ ਸੱਚ ਲੁਕਿਆ ਆ?" ਮੈਂ ਗੁੱਸੇ ਨਾਲ ਉਹਨੂੰ ਬਾਹਰ ਜਾਣ ਦਾ ਇਸ਼ਾਰਾ ਕੀਤਾ। ਰਾਤ ਨੂੰ ਵਿਆਹ ਦੇ ਜਸ਼ਨ ਤੋਂ ਬਾਅਦ ਸਾਰੇ ਸੌਂ ਗਏ। ਮੈਂ ਛੱਤ 'ਤੇ ਟਹਿਲ ਰਹੀ ਸੀ। ਮੇਰਾ ਮਨ ਬਹੁਤ ਬੇਚੈਨ ਸੀ। ਅਚਾਨਕ ਮੈਨੂੰ ਕਿਸੇ ਦੇ ਆਉਣ ਦੀ ਆਹਟ ਸੁਣੀ। ਉਹ ਰੌਕੀ ਸੀ। ਇਸ ਵਾਰ ਉਹਦੇ ਹੱਥ 'ਚ ਸ਼ਰਾਬ ਦਾ ਗਲਾਸ ਸੀ। ਉਹ ਕਹਿੰਦਾ, "ਹਰਮਨ, ਤੈਨੂੰ ਯਾਦ ਆ ਉਹ ਰਾਤ ਜਦੋਂ ਅਸੀਂ ਪਹਿਲੀ ਵਾਰ ਇਕੱਲੇ ਮਿਲੇ ਸੀ? ਤੂੰ ਬਿਲਕੁਲ ਅੱਜ ਓਦਾਂ ਹੀ ਸੋਹਣੀ ਲੱਗ ਰਹੀ ਆਂ।" ਉਹਨੇ ਮੇਰੇ ਨੇੜੇ ਆ ਕੇ ਮੇਰੀ ਕਮਰ 'ਤੇ ਹੱਥ ਰੱਖ ਦਿੱਤਾ। ਇਸ ਵਾਰ ਉਹਦਾ ਤਰੀਕਾ ਬਹੁਤ ਹੀ ਗੰਦਾ ਸੀ। ਉਹ ਕਹਿੰਦਾ, "ਜਸ਼ਨ ਨੂੰ ਕੀ ਪਤਾ ਲੱਗਣਾ, ਉਹ ਤਾਂ ਥੱਕ ਕੇ ਸੌਂ ਗਿਆ ਆ। ਅੱਜ ਦੀ ਰਾਤ ਸਾਡੀ ਆ, ਹਰਮਨ।" ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮੇਰਾ ਮੂੰਹ ਆਪਣੇ ਹੱਥ ਨਾਲ ਦਬਾ ਦਿੱਤਾ ਤੇ ਕਿਹਾ, "ਚੁੱਪ ਰਹਿ, ਜੇ ਤੂੰ ਚੀਕੀ ਤਾਂ ਸਾਰਾ ਪਰਿਵਾਰ ਇੱਥੇ ਹੋਊਗਾ, ਫੇਰ ਸੋਚੀਂ ਤੇਰੀ ਇੱਜ਼ਤ ਦਾ ਕੀ ਬਣੂਗਾ।"
ਮੇਰੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਮੈਨੂੰ ਅਹਿਸਾਸ ਹੋ ਰਿਹਾ ਸੀ ਕਿ ਰੌਕੀ ਹੁਣ ਉਹ ਪੁਰਾਣਾ ਪ੍ਰੇਮੀ ਨਹੀਂ ਰਿਹਾ, ਉਹ ਇੱਕ ਸ਼ਿਕਾਰੀ ਬਣ ਚੁੱਕਾ ਸੀ। ਉਹਨੇ ਮੇਰੇ ਮੋਢੇ ਤੋਂ ਚੁੰਨੀ ਸੁੱਟ ਦਿੱਤੀ। ਮੇਰਾ ਸਰੀਰ ਕੰਬ ਰਿਹਾ ਸੀ। ਠੀਕ ਉਸੇ ਪਲ ਛੱਤ ਦੇ ਦੂਜੇ ਕੋਨੇ 'ਤੇ ਕਿਸੇ ਦੇ ਖੰਘਣ ਦੀ ਆਵਾਜ਼ ਆਈ। ਅਸੀਂ ਦੋਵੇਂ ਉੱਧਰ ਮੁੜੇ। ਉੱਥੇ ਹਨੇਰੇ ਵਿੱਚ ਕੋਈ ਖੜ੍ਹਾ ਸੀ। ਉਹ ਕੋਈ ਹੋਰ ਨਹੀਂ, ਮੇਰੀ ਸੱਸ ਸੀ। ਉਹਨਾਂ ਦੇ ਹੱਥ ਵਿੱਚ ਪਾਣੀ ਦਾ ਜੱਗ ਸੀ। ਸ਼ਾਇਦ ਉਹ ਪਾਣੀ ਪੀਣ ਲਈ ਉੱਠੇ ਸੀ। ਉਹਨਾਂ ਨੇ ਸਾਨੂੰ ਉਸ ਹਾਲਤ 'ਚ ਦੇਖ ਲਿਆ ਸੀ। ਮੇਰੀ ਸੱਸ ਦੀਆਂ ਅੱਖਾਂ 'ਚ ਹੈਰਾਨੀ ਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ। ਰੌਕੀ ਨੇ ਫਟਾਫਟ ਮੈਨੂੰ ਛੱਡ ਦਿੱਤਾ ਤੇ ਬਹੁਤ ਹੀ ਚਲਾਕੀ ਨਾਲ ਬੋਲਿਆ, "ਆਂਟੀ ਜੀ, ਉਹ ਭਾਬੀ ਨੂੰ ਚੱਕਰ ਆ ਗਿਆ ਸੀ, ਮੈਂ ਬਸ ਉਹਨਾਂ ਨੂੰ ਸੰਭਾਲ ਰਿਹਾ ਸੀ।" ਮੇਰੀ ਸੱਸ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ, ਉਹ ਸਿੱਧਾ ਥੱਲੇ ਚਲੀ ਗਈ। ਮੈਂ ਜਾਣਦੀ ਸੀ ਕਿ ਹੁਣ ਤੂਫਾਨ ਆਉਣ ਵਾਲਾ ਆ। ਅਗਲੇ ਦਿਨ ਸਵੇਰੇ ਰੋਟੀ ਖਾਣ ਵੇਲੇ ਇੱਕ ਅਜੀਬ ਜਿਹੀ ਖਾਮੋਸ਼ੀ ਸੀ। ਮੇਰੀ ਸੱਸ ਨੇ ਮੇਰੇ ਵੱਲ ਦੇਖਿਆ ਵੀ ਨਹੀਂ। ਅਚਾਨਕ ਉਹਨਾਂ ਨੇ ਜਸ਼ਨ ਨੂੰ ਕਿਹਾ, "ਜਸ਼ਨ ਪੁੱਤ, ਰੌਕੀ ਨੂੰ ਕਹਿ ਕਿ ਉਹਦੀ ਸ਼ਾਪਿੰਗ ਖ਼ਤਮ ਹੋ ਗਈ ਆ, ਹੁਣ ਉਹਨੂੰ ਵਾਪਸ ਜਾਣਾ ਚਾਹੀਦਾ ਆ। ਸਾਡੇ ਘਰ ਦੀ ਮਰਿਆਦਾ ਸਾਨੂੰ ਸਭ ਤੋਂ ਪਿਆਰੀ ਆ।" ਰੌਕੀ ਦਾ ਚਿਹਰਾ ਪੀਲਾ ਪੈ ਗਿਆ। ਜਸ਼ਨ ਨੇ ਹੈਰਾਨੀ ਨਾਲ ਪੁੱਛਿਆ, "ਪਰ ਮੰਮੀ, ਅਜੇ ਤਾਂ ਵਿਆਹ 'ਚ 2 ਦਿਨ ਬਾਕੀ ਨੇ, ਕੀ ਹੋਇਆ?" ਸੱਸ ਨੇ ਮੇਰੇ ਵੱਲ ਤਿੱਖੀ ਨਜ਼ਰ ਨਾਲ ਦੇਖਿਆ ਤੇ ਕਿਹਾ, "ਜੋ ਹੋਇਆ ਉਹ ਹਰਮਨ ਚੰਗੀ ਤਰ੍ਹਾਂ ਜਾਣਦੀ ਆ।" ਮੰਮੀ ਜੀ ਦੀਆਂ ਗੱਲਾਂ ਨੇ ਘਰ ਵਿੱਚ ਜਿਵੇਂ ਬੰਬ ਧਮਾਕਾ ਕਰ ਦਿੱਤਾ ਸੀ। ਜਸ਼ਨ ਹੈਰਾਨੀ ਨਾਲ ਕਦੇ ਮੇਰੇ ਵੱਲ ਦੇਖਦਾ ਤੇ ਕਦੇ ਆਪਣੀ ਮਾਂ ਵੱਲ। ਰੌਕੀ, ਜੋ ਹੁਣ ਤੱਕ ਬਹੁਤ ਚਲਾਕ ਬਣ ਰਿਹਾ ਸੀ, ਉਹਨੇ ਦੇਖਿਆ ਕਿ ਬਾਜ਼ੀ ਪਲਟ ਰਹੀ ਆ। ਉਹਨੇ ਤੁਰੰਤ ਆਪਣਾ ਦਿਮਾਗ ਲਾਇਆ ਤੇ ਬੜੀ ਮਾਸੂਮੀਅਤ ਨਾਲ ਕਿਹਾ, "ਜਸ਼ਨ, ਸ਼ਾਇਦ ਆਂਟੀ ਨੂੰ ਕੋਈ ਗਲਤਫਹਿਮੀ ਹੋਈ ਆ। ਰਾਤ ਨੂੰ ਭਾਬੀ ਪਰੇਸ਼ਾਨ ਸੀ ਤੇ ਉਹ ਰੋ ਰਹੇ ਸੀ। ਮੈਂ ਤਾਂ ਬਸ ਇਹ ਪੁੱਛ ਰਿਹਾ ਸੀ ਕਿ ਕੀ ਉਹ ਖੁਸ਼ ਨੇ। ਮੈਨੂੰ ਲੱਗਦਾ ਆ ਭਾਬੀ ਜੀ ਅਜੇ ਵੀ ਆਪਣੇ ਅਤੀਤ ਨੂੰ ਭੁੱਲ ਨਹੀਂ ਸਕੇ।" ਰੌਕੀ ਦੇ ਇਸ ਬਕਵਾਸ ਨੇ ਸਾਰਾ ਇਲਜ਼ਾਮ ਮੇਰੇ ਸਿਰ ਮੜ੍ਹ ਦਿੱਤਾ। ਜਸ਼ਨ ਦੇ ਚਿਹਰੇ 'ਤੇ ਸ਼ੱਕ ਦੇ ਬੱਦਲ ਛਾ ਗਏ। ਉਹਨੇ ਮੇਰੇ ਵੱਲ ਦੇਖਿਆ ਤੇ ਬਹੁਤ ਹੀ ਭਾਰੀ ਆਵਾਜ਼ 'ਚ ਪੁੱਛਿਆ, "ਹਰਮਨ, ਕੀ ਇਹ ਸੱਚ ਆ ਕਿ ਤੂੰ ਰਾਤ ਨੂੰ ਰੌਕੀ ਨਾਲ ਆਪਣੇ ਅਤੀਤ ਦੀਆਂ ਗੱਲਾਂ ਕਰ ਰਹੀ ਸੀ?" ਮੈਂ ਕੁਝ ਬੋਲਣਾ ਚਾਹੁੰਦੀ ਸੀ, ਪਰ ਮੇਰੇ ਕੋਲ ਕੋਈ ਸਬੂਤ ਨਹੀਂ ਸੀ। ਮੰਮੀ ਜੀ ਨੇ ਸਾਨੂੰ ਉਸ ਹਾਲਤ ਵਿੱਚ ਦੇਖਿਆ ਸੀ ਜਿੱਥੇ ਰੌਕੀ ਮੇਰੇ ਬਹੁਤ ਨੇੜੇ ਸੀ। ਮੈਂ ਚੁੱਪ ਰਹੀ ਤੇ ਮੇਰੀ ਇਹੀ ਚੁੱਪ ਮੇਰੇ ਖ਼ਿਲਾਫ਼ ਸਭ ਤੋਂ ਵੱਡਾ ਸਬੂਤ ਬਣ ਗਈ। ਜਸ਼ਨ ਗੁੱਸੇ 'ਚ ਉੱਥੋਂ ਉੱਠ ਕੇ ਚਲਾ ਗਿਆ। ਰੌਕੀ ਨੇ ਮੇਰੇ ਕੋਲੋਂ ਲੰਘਦਿਆਂ ਬਹੁਤ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਜੇ ਤੂੰ ਮੇਰੀ ਨਹੀਂ ਹੋ ਸਕਦੀ ਤਾਂ ਕਿਸੇ ਦੀ ਵੀ ਨਹੀਂ ਹੋਣ ਦਿਆਂਗਾ।" ਉਸੇ ਦੁਪਹਿਰ ਜਦੋਂ ਮੈਂ ਆਪਣੇ ਕਮਰੇ 'ਚ ਇਕੱਲੀ ਰੋ ਰਹੀ ਸੀ, ਮੇਰੇ ਫ਼ੋਨ 'ਤੇ ਇੱਕ ਮੈਸੇਜ ਆਇਆ ਜੋ ਕਿ ਰੌਕੀ ਦਾ ਸੀ। ਉਹਨੇ ਸਾਡੀਆਂ ਕਾਲਜ ਵੇਲੇ ਦੀਆਂ ਕੁਝ ਪੁਰਾਣੀਆਂ ਫੋਟੋਆਂ ਮੈਨੂੰ ਭੇਜੀਆਂ ਤੇ ਲਿਖਿਆ, "ਜੇ ਤੂੰ ਅੱਜ ਰਾਤ ਨੂੰ ਮੈਨੂੰ ਘਰ ਦੇ ਪਿਛਲੇ ਪਾਸੇ ਨਾ ਮਿਲੀ ਤਾਂ ਇਹ ਸਾਰੀਆਂ ਫੋਟੋਆਂ ਜਸ਼ਨ ਦੇ ਫ਼ੋਨ 'ਤੇ ਹੋਣਗੀਆਂ। ਫਿਰ ਦੇਖੀਂ ਤੇਰਾ ਪਵਿੱਤਰ ਰਿਸ਼ਤਾ ਕਿਵੇਂ ਟੁੱਟਦਾ ਆ।" ਮੈਂ ਕੰਬ ਗਈ। ਰੌਕੀ ਹੁਣ ਪੂਰੀ ਤਰ੍ਹਾਂ ਬਲੈਕਮੇਲਿੰਗ 'ਤੇ ਉਤਰ ਆਇਆ ਸੀ। ਮੈਂ ਸੋਚਿਆ ਕਿ ਜੇ ਮੈਂ ਜਸ਼ਨ ਨੂੰ ਸਭ ਕੁਝ ਦੱਸ ਵੀ ਦਿੱਤਾ ਤੇ ਉਹ ਯਕੀਨ ਕਰੇਗਾ?
ਰੌਕੀ ਉਹਦਾ ਦੋਸਤ ਸੀ ਤੇ ਉਹਦੇ ਕੋਲ ਸਾਡੀਆਂ ਪੁਰਾਣੀਆਂ ਫੋਟੋਆਂ ਸਬੂਤ ਵਜੋਂ ਪਈਆਂ ਸੀ। ਮੈਂ ਫੈਸਲਾ ਕੀਤਾ ਕਿ ਮੈਂ ਰੌਕੀ ਨੂੰ ਮਿਲਾਂਗੀ, ਪਰ ਉਹਦੀਆਂ ਸ਼ਰਤਾਂ 'ਤੇ ਨਹੀਂ। ਮੇਰੇ ਅੰਦਰ ਦੀ ਔਰਤ ਹੁਣ ਜਾਗ ਚੁੱਕੀ ਸੀ। ਰਾਤ ਦੇ 12 ਵਜੇ ਮੈਂ ਚੁੱਪਚਾਪ ਪਿਛਲੇ ਪਾਸੇ ਗਈ। ਉੱਥੇ ਹਨੇਰੇ 'ਚ ਰੌਕੀ ਖੜ੍ਹਾ ਸੀ। ਮੈਨੂੰ ਦੇਖ ਕੇ ਉਹ ਬੋਲਿਆ, "ਆ ਗਈ ਹਰਮਨ? ਮੈਨੂੰ ਪਤਾ ਸੀ ਤੂੰ ਜ਼ਰੂਰ ਆਏਂਗੀ। ਤੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਆ ਨਾ?" ਉਹ ਮੇਰੇ ਵੱਲ ਵਧਿਆ ਤੇ ਮੇਰਾ ਮੋਢਾ ਫੜ ਕੇ ਆਪਣੇ ਵੱਲ ਖਿੱਚਿਆ ਕਿ ਹੁਣ ਦੱਸ, ਕੀ ਤੂੰ ਜਸ਼ਨ ਨੂੰ ਛੱਡ ਕੇ ਮੇਰੇ ਨਾਲ ਚੱਲੇਂਗੀ? ਮੈਂ ਤੈਨੂੰ ਕੈਨੇਡਾ ਲੈ ਜਾਵਾਂਗਾ। ਮੈਂ ਉਹਦਾ ਹੱਥ ਝਟਕਾ ਕੇ ਪਰ੍ਹਾਂ ਮਾਰਿਆ ਤੇ ਕਿਹਾ, "ਰੌਕੀ, ਤੂੰ ਕੀ ਸਮਝਦਾ ਆ ਕਿ ਮੈਂ ਡਰ ਜੂੰਗੀ? ਉਹ ਫੋਟੋਆਂ ਸਿਰਫ਼ ਇੱਕ ਯਾਦ ਨੇ, ਪਰ ਜੋ ਤੂੰ ਹੁਣ ਕਰ ਰਿਹਾ ਆ, ਉਹ ਗੁਨਾਹ ਆ।" ਰੌਕੀ ਹੱਸਣ ਲੱਗਾ ਕਿ ਗੁਨਾਹ? ਕਿਹਨੂੰ ਪਤਾ ਲੱਗੂਗਾ? ਇੱਥੇ ਇਸ ਟਾਈਮ ਸਿਰਫ਼ ਮੈਂ ਤੇ ਤੂੰ ਆਂ। ਉਹਨੇ ਮੇਰੀ ਬਾਂਹ ਬਹੁਤ ਜ਼ੋਰ ਨਾਲ ਮਰੋੜੀ ਤੇ ਮੈਨੂੰ ਆਪਣੇ ਨੇੜੇ ਕਰਨ ਲੱਗਾ। ਉਹਦੀਆਂ ਨਜ਼ਰਾਂ ਵਿੱਚ ਹਵਸ ਸਾਫ਼ ਦਿਖਾਈ ਦੇ ਰਹੀ ਸੀ। ਉਹ ਕਹਿੰਦਾ, "ਅੱਜ ਰਾਤ ਤੈਨੂੰ ਮੇਰੀ ਗੱਲ ਮੰਨਣੀ ਹੀ ਪਊਗੀ ਹਰਮਨ, ਨਹੀਂ ਤਾਂ ਸਵੇਰੇ ਤੇਰਾ ਸਹੁਰਾ ਪਰਿਵਾਰ ਤੈਨੂੰ ਘਰੋਂ ਬਾਹਰ ਕੱਢ ਦੇਊਗਾ।" ਉਹਨੇ ਜਿਵੇਂ ਮੈਨੂੰ ਜ਼ਬਰਦਸਤੀ ਚੁੰਮਣ ਦੀ ਕੋਸ਼ਿਸ਼ ਕੀਤੀ, ਮੈਂ ਆਪਣੀ ਜੇਬ 'ਚੋਂ ਇੱਕ ਛੋਟਾ ਜਿਹਾ ਰਿਕਾਰਡਰ ਕੱਢ ਕੇ ਉਹਦੇ ਸਾਹਮਣੇ ਕਰ ਦਿੱਤਾ। ਮੈਂ ਕਿਹਾ, "ਰੌਕੀ, ਜੋ ਵੀ ਤੂੰ ਹੁਣ ਤੱਕ ਬੋਲਿਆ ਆ, ਮੈਨੂੰ ਕੈਨੇਡਾ ਲਿਜਾਣ ਦੀ ਗੱਲ, ਜਸ਼ਨ ਨੂੰ ਬਰਬਾਦ ਕਰਨ ਦੀ ਸਾਜ਼ਿਸ਼, ਸਭ ਇਹਦੇ 'ਚ ਰਿਕਾਰਡ ਹੋ ਚੁੱਕਾ ਆ।" ਰੌਕੀ ਇੱਕਦਮ ਡਰ ਗਿਆ। ਉਹਨੇ ਮੇਰੇ ਹੱਥੋਂ ਰਿਕਾਰਡਰ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਪਿੱਛੇ ਹਟ ਗਈ। ਠੀਕ ਉਸੇ ਪਲ ਘਰ ਦੇ ਪਿੱਛੇ ਲਾਈਟ ਜਗ ਪਈ। ਸਾਹਮਣੇ ਜਸ਼ਨ ਤੇ ਮੰਮੀ ਜੀ ਖੜ੍ਹੇ ਸੀ। ਮੈਂ ਪਹਿਲਾਂ ਹੀ ਮੰਮੀ ਜੀ ਨੂੰ ਸਭ ਕੁਝ ਦੱਸ ਕੇ ਉੱਥੇ ਬੁਲਾਇਆ ਸੀ। ਜਸ਼ਨ ਦੇ ਚਿਹਰੇ 'ਤੇ ਅਜਿਹਾ ਗੁੱਸਾ ਸੀ ਜੋ ਮੈਂ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਹ ਤੇਜ਼ੀ ਨਾਲ ਅੱਗੇ ਵਧਿਆ। ਜਸ਼ਨ ਨੂੰ ਆਪਣੇ ਸਾਹਮਣੇ ਦੇਖ ਕੇ ਰੌਕੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਰਿਕਾਰਡਰ ਜੋ ਮੇਰੇ ਹੱਥ ਵਿੱਚ ਸੀ, ਉਹਦੇ 'ਚ ਰੌਕੀ ਦੀ ਹਰ ਗੰਦੀ ਸਾਜ਼ਿਸ਼ ਕੈਦ ਸੀ। ਜਸ਼ਨ ਬਿਨਾਂ ਕੁਝ ਬੋਲੇ ਰੌਕੀ ਦੇ ਬਿਲਕੁਲ ਕੋਲ ਆ ਕੇ ਖੜ੍ਹਾ ਹੋ ਗਿਆ। ਰੌਕੀ ਨੇ ਹਾਲੇ ਵੀ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਕਿ ਜਸ਼ਨ, ਯਾਰ, ਇਹ ਹਰਮਨ ਮੈਨੂੰ ਫਸਾ ਰਹੀ ਆ, ਇਹ ਰਿਕਾਰਡਿੰਗ ਝੂਠੀ ਆ। ਜਸ਼ਨ ਨੇ ਇੱਕ ਜ਼ੋਰਦਾਰ ਥੱਪੜ ਰੌਕੀ ਦੇ ਮੂੰਹ 'ਤੇ ਮਾਰਿਆ ਤੇ ਰੌਕੀ ਲੱਗੇ ਹੋਏ ਪੌਦਿਆਂ 'ਚ ਜਾ ਡਿੱਗਿਆ। ਜਸ਼ਨ ਚੀਕ ਕੇ ਬੋਲਿਆ, "ਬੱਸ ਕਰ ਰੌਕੀ, ਮੈਂ ਸਭ ਕੁਝ ਆਪਣੇ ਕੰਨਾਂ ਨਾਲ ਸੁਣ ਲਿਆ ਆ। ਮੈਂ ਤੈਨੂੰ ਆਪਣਾ ਭਰਾ ਮੰਨਿਆ ਸੀ, ਪਰ ਤੂੰ ਮੇਰੀ ਪਿੱਠ 'ਚ ਛੁਰਾ ਮਾਰਿਆ। ਤੂੰ ਮੇਰੀ ਇੱਜ਼ਤ 'ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਆ।" ਮੰਮੀ ਜੀ ਮੇਰੇ ਕੋਲ ਆਏ ਤੇ ਮੈਨੂੰ ਗਲ ਨਾਲ ਲਾ ਲਿਆ। ਉਹਨਾਂ ਦੀਆਂ ਅੱਖਾਂ 'ਚ ਪਛਤਾਵਾ ਸੀ। ਉਹਨਾਂ ਨੇ ਕਿਹਾ, "ਹਰਮਨ ਧੀਏ, ਮੈਨੂੰ ਮਾਫ਼ ਕਰ ਦੇ। ਮੈਂ ਰਾਤ ਨੂੰ ਤੈਨੂੰ ਗਲਤ ਸਮਝ ਲਿਆ ਸੀ। ਮੈਨੂੰ ਲੱਗਿਆ ਕਿ ਸ਼ਾਇਦ ਤੂੰ ਹੀ ਰੌਕੀ ਨੂੰ ਉਕਸਾ ਰਹੀ ਆਂ, ਪਰ ਤੂੰ ਤਾਂ ਇਸ ਘਰ ਦੀ ਇੱਜ਼ਤ ਬਚਾਉਣ ਲਈ ਇਕੱਲੀ ਲੜ ਰਹੀ ਸੀ।" ਰੌਕੀ ਉੱਠਿਆ ਤੇ ਬਹੁਤ ਹੀ ਘਟੀਆ ਤਰੀਕੇ ਨਾਲ ਹੱਸਣ ਲੱਗਾ। ਉਹਦਾ ਅਸਲੀ ਰੂਪ ਹੁਣ ਸਭ ਦੇ ਸਾਹਮਣੇ ਸੀ। ਉਹ ਕਹਿੰਦਾ, "ਹਾਂ, ਮੈਂ ਕੀਤਾ ਇਹ ਸਭ ਜਸ਼ਨ। ਤੈਨੂੰ ਕੀ ਲੱਗਦਾ ਆ ਤੂੰ ਜਿੱਤ ਗਿਆ? ਮੇਰੇ ਕੋਲ ਹਰਮਨ ਦੀਆਂ ਉਹ ਫੋਟੋਆਂ ਨੇ ਜੋ ਜੇ ਮੈਂ ਇੰਟਰਨੈਟ 'ਤੇ ਪਾ ਦਿੱਤੀਆਂ ਤਾਂ ਤੁਹਾਡੇ ਖਾਨਦਾਨ ਦੀ ਇੱਜ਼ਤ ਮਿੱਟੀ 'ਚ ਮਿਲ ਜੂਗੀ। ਜੇ ਤੂੰ ਚਾਹੁੰਦਾ ਆ ਕਿ ਮੈਂ ਚੁੱਪ ਰਹਾਂ ਤਾਂ ਮੈਨੂੰ 50 ਲੱਖ ਰੁਪਏ ਦੇ।"
ਰੌਕੀ ਦੀ ਇਸ ਬੇਸ਼ਰਮੀ ਨੇ ਮੈਨੂੰ ਵੀ ਹੈਰਾਨ ਕਰ ਦਿੱਤਾ। ਜਸ਼ਨ ਨੇ ਸ਼ਾਂਤੀ ਨਾਲ ਆਪਣਾ ਫੋਨ ਕੱਢਿਆ ਤੇ ਪੁਲਿਸ ਨੂੰ ਫੋਨ ਲਗਾ ਦਿੱਤਾ। ਜਸ਼ਨ ਕਹਿੰਦਾ, "ਰੌਕੀ, ਤੂੰ ਸ਼ਾਇਦ ਭੁੱਲ ਗਿਆ ਆ ਕਿ ਮੈਂ ਇੱਕ ਵਕੀਲ ਦਾ ਪੁੱਤ ਆਂ। ਬਲੈਕਮੇਲਿੰਗ ਤੇ ਕਿਸੇ ਔਰਤ ਦੀ ਇੱਜ਼ਤ ਨਾਲ ਖੇਡਣ ਦੀ ਸਜ਼ਾ ਕੀ ਹੁੰਦੀ ਆ, ਤੈਨੂੰ ਜਲਦੀ ਹੀ ਪਤਾ ਲੱਗ ਜੂਗਾ।" ਰੌਕੀ ਘਬਰਾ ਗਿਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਜਸ਼ਨ ਨੇ ਉਹਦੀ ਧੌਣ ਫੜ ਲਈ। ਠੀਕ ਉਸੇ ਵੇਲੇ ਬਾਹਰ ਪੁਲਿਸ ਦੀ ਗੱਡੀ ਦਾ ਸਾਇਰਨ ਸੁਣਾਈ ਦਿੱਤਾ। ਮੈਂ ਦੇਖਿਆ ਕਿ ਰੌਕੀ ਦੀਆਂ ਅੱਖਾਂ 'ਚ ਹੁਣ ਸਿਰਫ਼ ਡਰ ਸੀ। ਪੁਲਿਸ ਉਹਨੂੰ ਫੜ ਕੇ ਲੈ ਗਈ। ਜਾਂਦੇ-ਜਾਂਦੇ ਰੌਕੀ ਨੇ ਮੇਰੇ ਵੱਲ ਇੱਕ ਅਜਿਹੀ ਨਜ਼ਰ ਨਾਲ ਦੇਖਿਆ ਜਿਹਦੇ 'ਚ ਨਫ਼ਰਤ ਸੀ। ਪਰ ਮੇਰੇ ਮਨ 'ਚ ਹੁਣ ਉਹਦੇ ਲਈ ਕੋਈ ਡਰ ਨਹੀਂ ਸੀ। ਜਦੋਂ ਸਭ ਸ਼ਾਂਤ ਹੋ ਗਿਆ, ਜਸ਼ਨ ਮੇਰੇ ਕੋਲ ਆਇਆ। ਉਹਨੇ ਮੇਰੇ ਹੱਥ ਫੜੇ ਤੇ ਬਹੁਤ ਹੀ ਇਮੋਸ਼ਨਲ ਹੋ ਕੇ ਕਿਹਾ, "ਹਰਮਨ, ਮੈਨੂੰ ਮਾਫ਼ ਕਰ ਦੇ। ਮੈਂ ਆਪਣੇ ਕੰਮ 'ਚ ਇੰਨਾ ਰੁੱਝ ਗਿਆ ਸੀ ਕਿ ਮੈਂ ਇਹ ਵੀ ਨਹੀਂ ਦੇਖਿਆ ਕਿ ਮੇਰੀ ਵਾਈਫ ਕਿਸ ਦੌਰ 'ਚੋਂ ਗੁਜ਼ਰ ਰਹੀ ਆ। ਮੈਂ ਤੈਨੂੰ ਇਕੱਲਾ ਛੱਡ ਦਿੱਤਾ ਸੀ।" ਮੈਂ ਕਿਹਾ, "ਜਸ਼ਨ, ਗਲਤੀ ਕਿਸੇ ਦੀ ਵੀ ਹੋਵੇ, ਪਰ ਸੱਚ ਇਹ ਹੈ ਕਿ ਅੱਜ ਸਾਡਾ ਰਿਸ਼ਤਾ ਇੱਕ ਬਹੁਤ ਵੱਡੀ ਪ੍ਰੀਖਿਆ 'ਚੋਂ ਨਿਕਲਿਆ ਆ।" ਪਰ ਕਹਾਣੀ ਅਜੇ ਖਤਮ ਨਹੀਂ ਹੋਈ ਸੀ। ਅਗਲੀ ਸਵੇਰ ਜਦੋਂ ਅਸੀਂ ਸੋਚਿਆ ਕਿ ਸਭ ਠੀਕ ਹੋ ਗਿਆ ਆ, ਮੇਰੇ ਫੋਨ 'ਤੇ ਇੱਕ ਅਨਨੋਨ ਨੰਬਰ ਤੋਂ ਫੋਨ ਆਇਆ। ਦੂਜੇ ਪਾਸੇ ਰੌਕੀ ਦੀ ਮਾਂ ਬੋਲ ਰਹੀ ਸੀ। ਉਹਨੇ ਰੋਂਦੇ ਹੋਏ ਕਿਹਾ, "ਹਰਮਨ ਪੁੱਤ, ਰੌਕੀ ਨੇ ਜੇਲ੍ਹ ਵਿੱਚ ਕੁਝ ਅਜਿਹਾ ਕਰ ਲਿਆ ਆ ਕਿ ਹੁਣ ਉਹ ਹਸਪਤਾਲ 'ਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਆ। ਕੀ ਤੂੰ ਇੱਕ ਵਾਰ ਉਹਨੂੰ ਮਿਲਣ ਆਵੇਂਗੀ?" ਰੌਕੀ ਦੀ ਮਾਂ ਦੀਆਂ ਗੱਲਾਂ ਸੁਣ ਕੇ ਮੇਰਾ ਮਨ ਇੱਕ ਵਾਰ ਫਿਰ ਬੁਰੀ ਤਰ੍ਹਾਂ ਘਬਰਾ ਗਿਆ। ਮੈਂ ਜਸ਼ਨ ਵੱਲ ਦੇਖਿਆ, ਉਹਦੇ ਚਿਹਰੇ 'ਤੇ ਵੀ ਹੈਰਾਨੀ ਸੀ। ਅਸੀਂ ਫਟਾਫਟ ਹਸਪਤਾਲ ਪਹੁੰਚੇ। ਉੱਥੇ ICU ਦੇ ਬਾਹਰ ਰੌਕੀ ਦਾ ਪਰਿਵਾਰ ਰੋ ਰਿਹਾ ਸੀ। ਡਾਕਟਰਾਂ ਨੇ ਦੱਸਿਆ ਕਿ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ। ਜਦੋਂ ਮੈਨੂੰ ਅੰਦਰ ਜਾਣ ਦੀ ਇਜਾਜ਼ਤ ਮਿਲੀ ਤਾਂ ਰੌਕੀ ਬਹੁਤ ਕਮਜ਼ੋਰ ਹਾਲਤ 'ਚ ਲੇਟਿਆ ਹੋਇਆ ਸੀ। ਮੈਨੂੰ ਦੇਖ ਕੇ ਉਹਦੀਆਂ ਅੱਖਾਂ 'ਚ ਹੰਝੂ ਆ ਗਏ। ਉਹਨੇ ਬੜੀ ਮੁਸ਼ਕਲ ਨਾਲ ਆਪਣਾ ਹੱਥ ਮੇਰੇ ਵੱਲ ਵਧਾਇਆ ਤੇ ਬੋਲਿਆ, "ਹਰਮਨ, ਮੈਨੂੰ ਮਾਫ਼ ਕਰ ਦੇ। ਮੈਂ ਤੇਰੀ ਜ਼ਿੰਦਗੀ ਬਰਬਾਦ ਕਰਨ ਚੱਲਿਆ ਸੀ, ਪਰ ਮੈਂ ਆਪਣੀ ਹੀ ਜ਼ਿੰਦਗੀ ਮਿੱਟੀ 'ਚ ਮਿਲਾ ਲਈ। ਮੈਂ ਉਹ ਫੋਟੋਆਂ ਡਿਲੀਟ ਕਰ ਦਿੱਤੀਆਂ ਨੇ। ਮੈਂ ਹੁਣ ਤੇਰੀ ਜ਼ਿੰਦਗੀ 'ਚ ਕਦੇ ਨਹੀਂ ਆਵਾਂਗਾ।" ਮੇਰੇ ਮਨ ਵਿੱਚ ਰੌਕੀ ਲਈ ਬਹੁਤ ਗੁੱਸਾ ਸੀ, ਪਰ ਉਹਦੀ ਹਾਲਤ ਦੇਖ ਕੇ ਮੇਰਾ ਦਿਲ ਪਸੀਜ ਗਿਆ। ਮੈਂ ਬਸ ਇੰਨਾ ਹੀ ਕਿਹਾ ਕਿ ਰੌਕੀ, ਗਲਤੀ ਦਾ ਅਹਿਸਾਸ ਹੋਣਾ ਹੀ ਸਭ ਤੋਂ ਵੱਡੀ ਸਜ਼ਾ ਏ। ਹੁਣ ਆਪਣਾ ਖਿਆਲ ਰੱਖ। ਮੈਂ ਉੱਥੋਂ ਬਾਹਰ ਆ ਗਈ। ਮੈਨੂੰ ਲੱਗ ਰਿਹਾ ਸੀ ਕਿ ਮੇਰੇ ਸਿਰ ਤੋਂ ਇੱਕ ਬਹੁਤ ਵੱਡਾ ਬੋਝ ਲੱਥ ਗਿਆ ਆ। ਜਸ਼ਨ ਬਾਹਰ ਮੇਰਾ ਇੰਤਜ਼ਾਰ ਕਰ ਰਿਹਾ ਸੀ। ਉਹਨੇ ਮੈਨੂੰ ਕੱਸ ਕੇ ਜੱਫੀ ਪਾ ਲਈ। ਉਸ ਦਿਨ ਸਾਨੂੰ ਅਹਿਸਾਸ ਹੋਇਆ ਕਿ ਰਿਸ਼ਤਿਆਂ 'ਚ ਸਿਰਫ਼ ਪਿਆਰ ਹੀ ਕਾਫ਼ੀ ਨਹੀਂ ਹੁੰਦਾ, ਸਗੋਂ ਇੱਕ ਦੂਜੇ 'ਤੇ ਵਿਸ਼ਵਾਸ ਤੇ ਵਕਤ ਦੇਣਾ ਵੀ ਬਹੁਤ ਜ਼ਰੂਰੀ ਆ। ਜਸ਼ਨ ਨੇ ਵਾਅਦਾ ਕੀਤਾ ਕਿ ਉਹ ਹੁਣ ਤੋਂ ਆਪਣੇ ਕੰਮ ਦੇ ਨਾਲ-ਨਾਲ ਮੈਨੂੰ ਵੀ ਪੂਰਾ ਸਮਾਂ ਦੇਵੇਗਾ। ਘਰ ਵਾਪਸ ਆ ਕੇ ਮੰਮੀ ਜੀ ਨੇ ਮੇਰੀ ਨਜ਼ਰ ਲਾਈ। ਉਹਨਾਂ ਨੇ ਮੇਰੇ ਤੋਂ ਦੁਬਾਰਾ ਮਾਫ਼ੀ ਮੰਗੀ। ਅੱਜ ਸਾਡਾ ਘਰ ਫਿਰ ਤੋਂ ਖੁਸ਼ੀਆਂ ਨਾਲ ਗੂੰਜ ਰਿਹਾ ਸੀ। ਰੌਕੀ ਹੌਲੀ-ਹੌਲੀ ਠੀਕ ਹੋ ਗਿਆ ਤੇ ਉਹਦਾ ਪਰਿਵਾਰ ਉਹਨੂੰ ਵਾਪਸ ਕੈਨੇਡਾ ਲੈ ਗਿਆ। ਜਾਣ ਤੋਂ ਪਹਿਲਾਂ ਉਹਨੇ ਇੱਕ ਚਿੱਠੀ ਭੇਜੀ ਜਿਹਦੇ 'ਚ ਲਿਖਿਆ ਸੀ ਕਿ ਉਹ ਹੁਣ ਇੱਕ ਨਵੀਂ ਤੇ ਇਮਾਨਦਾਰ ਜ਼ਿੰਦਗੀ ਸ਼ੁਰੂ ਕਰੇਗਾ। ਮੇਰੀ ਜ਼ਿੰਦਗੀ 'ਚ ਆਇਆ ਇਹ ਤੂਫਾਨ ਥੰਮ ਚੁੱਕਾ ਸੀ।
ਮੈਂ ਸਿੱਖਿਆ ਸੀ ਕਿ ਅਤੀਤ ਕਦੇ-ਕਦੇ ਪਰਛਾਵੇਂ ਵਾਂਗ ਸਾਡਾ ਪਿੱਛਾ ਕਰਦਾ ਏ, ਪਰ ਜੇ ਅਸੀਂ ਹੁਣ ਸੱਚੇ ਹਾਂ ਤਾਂ ਕੋਈ ਵੀ ਪਰਛਾਵਾਂ ਸਾਨੂੰ ਹਨੇਰੇ 'ਚ ਨਹੀਂ ਸੁੱਟ ਸਕਦਾ। ਅੱਜ ਜਦੋਂ ਮੈਂ ਜਸ਼ਨ ਨਾਲ ਬੈਠ ਕੇ ਚਾਹ ਪੀਂਦੀ ਹਾਂ ਤਾਂ ਮੈਨੂੰ ਮਹਿਸੂਸ ਹੁੰਦਾ ਹੈ ਕਿ ਸਾਡਾ ਰਿਸ਼ਤਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਹੋ ਚੁੱਕਾ ਆ। ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਇੱਕ ਅਜਿਹੀ ਔਰਤ ਦੀ ਦਾਸਤਾਨ ਹੈ ਜਿਹਨੇ ਆਪਣੇ ਅਤੀਤ ਦੇ ਡਰ ਨੂੰ ਹਰਾ ਕੇ ਆਪਣੇ ਭਵਿੱਖ ਨੂੰ ਸੁਰੱਖਿਅਤ ਕੀਤਾ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।